ਮੈਨੂੰ ਬਹੁਤ ਵਧੀਆ ਲੱਗ ਰਿਹਾ ਜੀ, ਇੱਕ ਮਾੜਾ ਗਰੀਬ ਬੰਦਾ, ਮਜ਼ਦੂਰ ਬੰਦਾ, ਜਿਹੜਾ ਕਿ ਮੈਨੂੰ ਪਤਾ ਨਹੀਂ ਸੀ ਹੈਗਾ, ਮੈਂ ਉਹਨੂੰ ਪੈਸੇ ਦੇਣੇ ਸੀ ਰਿਕਸ਼ੇ ਦੇ, 20 ਰੁਪਇਆ ਕਿਰਾਇਆ ਦੇਣਾ ਸੀ। ਤੇ ਪਰ ਜਦੋਂ ਮੈਂ ਉਤਰਨ ਲੱਗਾ ਤੇ ਇਹਨੇ ਕਿਹਾ, "ਨਹੀਂ ਭਾਈ, ਮੇਰੇ ਵੱਲੋਂ ਫ੍ਰੀ ਸੇਵਾ ਵੇ।" ਇਹ ਵੇਖੋ ਕਿ ਜਿਹੜੇ ਲੱਖਾਂ ਕਰੋੜਾਂਪਤੀ ਬੰਦੇ ਨੇ, ਉਹ ਇਹ ਕੰਮ ਨਹੀਂ ਕਰ ਰਹੇ ਕਿ ਮਜ਼ਦੂਰ ਗਰੀਬ ਬੰਦਾ, ਦਿਹਾੜੀਦਾਰ ਬੰਦਾ, ਜਿਹਨੇ ਕਿ ਇਸੇ ਤੋਂ ਹੀ ਰੋਟੀ ਆਪਣੇ ਬੱਚਿਆਂ ਨੂੰ ਖਵਾਉਣੀ ਹੈ, ਉਹ ਫ੍ਰੀ ਸੇਵਾ ਕਰ ਰਿਹਾ। ਮਨ ਨੂੰ ਬਹੁਤ ਖੁਸ਼ੀ ਹੋਈ ਹੈ। ਇੱਕ ਮਾੜਾ ਬੰਦਾ ਵੀ ਯਾਨੀ ਕਿ ਰਾਮ ਦੇ ਪ੍ਰਤੀ ਆਪਣੀ ਇੰਨੀ ਸੇਵਾ ਤੇ ਆਪਣਾ ਇੰਨਾ ਭਗਤੀ ਭਾਵ ਪ੍ਰਗਟ ਕਰ ਰਿਹਾ ਵੇ। ਆਪਾਂ ਨੂੰ ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਵਧੀਆ।
ਤੇ ਕਿੰਨਾ ਖਰਚਾ, ਅੱਜ ਕਿਰਾਇਆ ਕਿੰਨਾ ਸੀ ਜਿੱਥੇ ਜਾਣਾ ਸੀ?
ਕਿਰਾਇਆ 20 ਰੁਪਏ ਲੱਗਣਾ ਸੀ ਜੀ। ਹਾਂ, 20 ਰੁਪਏ ਸਾਡੇ ਬਚੇ ਆ ਜੀ। ਆਪਾਂ ਨੂੰ ਬਹੁਤ ਖੁਸ਼ੀ ਹੈ। ਕੋਈ ਇੱਕ ਬੰਦਾ ਆਪਣੇ ਮਾੜਾ ਬੰਦਾ 20 ਰੁਪਏ ਵੀ ਆਪਣੇ ਵੀ ਉਹ ਵੀ ਛੱਡ ਰਿਹਾ ਹੋਇਆ ਰਾਮ ਦੇ ਪ੍ਰਤੀ ਆਪਣੇ। ਤੇ ਪ੍ਰਮਾਤਮਾ ਨੂੰ ਵਧਾਏ ਫੁਲਾਏ, ਇਹਦੀ ਕਮਾਈ 'ਚ ਵਾਧਾ ਪਾਏ ਤੇ ਅਸੀਂ ਕਵਾਂਗੇ ਜੀ। ਆਪਾਂ ਨੂੰ ਬਹੁਤ ਵਧੀਆ ਜੀ, ਬਹੁਤ ਖੁਸ਼ੀ ਹੋਈ ਹੈ। ਇੱਕ ਮਾੜਾ ਬੰਦਾ ਉੱਠ ਕੇ ਇੰਨੀ ਉੱਚੇ ਪੱਧਰ ਤੇ ਕੰਮ ਕਰ ਰਿਹਾ ਹੋਵੇ ਆਪਣਾ ਆ ਕੇ।
ਮੇਰਾ ਨਾਮ ਸੁਖਵਿੰਦਰ ਸਿੰਘ ਕਾਕੂ ਆ ਜੀ।
ਕਾਕੂ ਜੀ, ਅੱਜ ਕਾਹਦੀ ਸੇਵਾ ਨਿਭਾਈ ਤੁਸੀਂ?
ਅੱਜ ਸੇਵਾ ਨਿਭਾਈ ਹੈ ਜੀ ਸ਼੍ਰੀ ਰਾਮ ਭਗਵਾਨ ਜੀ ਦਾ, ਮਤਲਬ ayodhya ਪੁਰੀ ਦੇ ਵਿੱਚ ਮਤਲਬ ਮੰਦਿਰ ਸਥਾਪਨਾ ਹੋਈ ਆ ਰਾਮ ਭਗਵਾਨ ਜੀ ਦੀ, ਤੇ ਉਸ ਖੁਸ਼ੀ ਦੇ ਵਿੱਚ ਮਤਲਬ ਅਸੀਂ ਮਤਲਬ ਸੇਵਾ ਨਿਭਾਈ।
ਅੱਜ ਕਿਸ ਤਰ੍ਹਾਂ ਸੇਵਾ ਨਿਭਾਈ?
ਸੇਵਾ ਅੱਜ ਅਸੀਂ ਨਿਭਾਈ ਹੈ ਜੀ, ਮਤਲਬ ਬਿਲਕੁਲ ਫ੍ਰੀ rickshaw ਚਲਾਇਆ ਤੇ ਬਿਨਾਂ ਪੈਸੇ ਤੋਂ ਮਤਲਬ ਆਪਾਂ ਸੇਵਾ ਕੀਤੀ।
ਕਿੰਨੇ ਤੋਂ ਕਿੰਨੇ ਵਜੇ ਤੱਕ?
9 ਵਜੇ ਤੋਂ ਲੈ ਕੇ 6 ਵਜੇ ਤੱਕ, ਮਤਲਬ 2 ਵਜੇ ਤੱਕ।
ਸਵੇਰੇ 9 ਵਜੇ ਤੋਂ ਲੈ ਕੇ
2 ਵਜੇ ਤੱਕ ਤਕਰੀਬਨ।
ਤੇ ਕਿਸ ਤਰ੍ਹਾਂ ਮਨ ਚ ਆਇਆ ਵੀ ਇਹ ਸੇਵਾ ਕਰਨੀ?
ਅੱਜ ਸੇਵਾ ਮਤਲਬ ਰਾਮ ਭਗਵਾਨ ਨੇ ਕਿਰਪਾ ਕੀਤੀ, ਦਿਮਾਗ ਦੇ ਵਿੱਚ ਮਤਲਬ ਕਿਰਪਾ ਕੀਤੀ ਉਹਨਾਂ ਨੇ। ਤੇ ਸਵੇਰੇ ਮਤਲਬ ਤਕਰੀਬਨ ਮੈਂ ਗਿਆ ਤੇ ਉਸ ਤੋਂ ਬਾਅਦ ਮਤਲਬ ਮੈਂ ਸੋਚਿਆ ਕਿ ਅੱਜ ਰਾਮ ਭਗਵਾਨ ਜੀ ਦੀ ਕਿਰਪਾ ਕੀਤੀ ਆ ਤੇ ਖੁਸ਼ੀ ਦਾ ਦਿਨ ਆ ਤੇ ਆਪਾਂ ਮਤਲਬ ਵੀ ਇਹ ਕਹਿੰਦੇ ਆ ਕਿ ਮਤਲਬ ਸੇਵਾ ਨਿਭਾਈ ਜਾਵੇ ਅਲੱਗ ਤਰੀਕੇ ਨਾਲ, ਅਲੱਗ ਸਿਸਟਮ ਨਾਲ।
ਤੇ ਕਿੰਨੀ ਕੁ ਖੁਸ਼ੀ ਮਨ 'ਚ?
ਮਨ ਦੇ ਵਿੱਚ ਪੂਰੀ ਖੁਸ਼ੀ ਹੈ ਜੀ, ਪੂਰੀ ਮਤਲਬ ਸ਼੍ਰੀ ਰਾਮ ਭਗਵਾਨ ਨੇ ਰਹਿਮਤ ਕੀਤੀ ਆ, ਦਿਲ ਆਨੰਦ ਆ ਜੀ, ਆਪਾਂ ਖੁਸ਼ ਹਾਂ ਜੀ ਪੂਰੀ।
ਤੇ ਵੈਸੇ ਕਿੰਨੀ ਦਿਹਾੜੀ ਕਮਾਉਂਦੇ ਹੋ?
ਵੈਸੇ ਤੇ ਅਸੀਂ ਮਤਲਬ 10 ਰੁਪਏ, 20 ਰੁਪਏ ਸਵਾਰੀ ਜ਼ਰੂਰ ਲੈਂਦੇ ਅਸੀਂ, ਤੇ ਮਤਲਬ ਨਾਲ ਦੁਕਾਨਦਾਰ ਆਪਣੇ ਨਾਲ ਅਟੈਚ ਆ ਦੁਕਾਨਦਾਰ, ਤੇ ਉਹਦੇ ਨਾਲ ਇਹ ਹੈ ਕਿ ਆਪਣੀ 300-400, 500 ਰੁਪਏ ਦਿਹਾੜੀ ਤਕਰੀਬਨ ਆਪਣੀ ਪੈ ਜਾਂਦੀ। ਰਾਮ ਭਗਵਾਨ ਦੀ ਪੂਰੀ ਕਿਰਪਾ ਵਾ।
ਤੇ ਅੱਜ ਜਿਸ ਤਰ੍ਹਾਂ ਘਰ ਦਾ ਖਰਚਾ ਕਿਸ ਤਰ੍ਹਾਂ ਕਰੋਗੇ?
ਅੱਜ ਮੰਨ ਲਓ ਵੀ ਜੇ ਅੱਜ ਸਮਝ ਲਓ ਕਿ ਮਤਲਬ ਰਾਮ ਭਗਵਾਨ ਨੇ ਮੇਰੇ ਕੋਲ ਸੇਵਾ ਲੈਣੀ ਸੀ, ਸੋ ਆਪਾਂ ਮਤਲਬ ਸੇਵਾ ਮਤਲਬ ਦਿਲੋਂ ਤਨੋਂ ਮਨੋਂ ਕੀਤੀ ਪੂਰੀ।
ਤੇ ਜਿਸ ਤਰ੍ਹਾਂ ਸਵਾਰੀਆਂ ਤੁਹਾਨੂੰ ਪੈਸੇ ਦਿੰਦੀਆਂ ਸੀ ਤੇ ਕਈਆਂ ਨਹੀਂ ਦਿੱਤੇ, ਕਿਸ ਤਰ੍ਹਾਂ, ਤੇ ਉਹਨਾਂ ਨੇ ਕੀ ਖੁਸ਼ੀ ਪ੍ਰਗਟ ਕੀਤੀ, ਕੀ ਕੀਤਾ ਤੁਹਾਡੇ?
ਹਾਂਜੀ, ਉਹ ਸਵਾਰੀਆਂ ਨੂੰ ਮਤਲਬ ਮੈਂ ਕਹਿੰਦਾ ਸਾਂ, ਬਹਿ ਜਾਓ ਜੀ, ਤੇ ਮਤਲਬ ਬਿਲਕੁਲ ਫ੍ਰੀ ਸੇਵਾ ਅੱਜ। ਤੇ ਉਹ ਕਹਿੰਦੇ ਵੀ ਅੱਜ ਕਿਸ ਕਾਰਨ ਮਤਲਬ ਤੁਸੀਂ ਮਤਲਬ rickshaw ਫ੍ਰੀ ਕੀਤਾ ਵਾ? ਮੈਂ ਉਹਨਾਂ ਨੂੰ ਕਿਹਾ ਵੀ ayodhya ਪੁਰੀ ਦੇ ਵਿੱਚ ਰਾਮ ਭਗਵਾਨ ਜੀ ਦਾ ਮਤਲਬ ਮੰਦਿਰ ਬਣਿਆ ਵਾ, ਉਸ ਖੁਸ਼ੀ ਦੇ ਵਿੱਚ ਮਤਲਬ ਆਪਾਂ ਜਿਹੜੀ ਬਿਲਕੁਲ ਫ੍ਰੀ ਸੇਵਾ ਕੀਤੀ ਹੋਈ, ਉਸ ਖੁਸ਼ੀ ਦੇ ਵਿੱਚ।
ਤੇ ਕਿੰਨੀ ਖੁਸ਼ੀ ਅੱਜ ਫਿਰ?
ਅੱਜ ਮੈਂ ਨਾ ਪੂਰੀ ਰਹਿਮਤ ਹੈ ਸ਼੍ਰੀ ਰਾਮ ਭਗਵਾਨ ਦੀ, ਪੂਰੇ ਆਨੰਦ ਹੈ ਜੀ, ਪੂਰੀ ਖੁਸ਼ੀ ਆਪਾਂ ਨੂੰ, ਦਿਲੋਂ ਤਨੋਂ ਮਨੋਂ।